ਦੇਖੋ, ਅੱਜ ਅੰਮ੍ਰਿਤਸਰ ਜ਼ਿਲ੍ਹੇ ਦੀ ਮੀਟਿੰਗ ਦੇ ਉੱਪਰ ਮੈਂ ਆਇਆ ਔਰ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਮਿਲਣੇ ਤੋਂ ਬਾਅਦ ਪਹਿਲੀ ਵਾਰ ਆਇਆ, ਤਾਂ ਮੈਂ ਸਭ ਤੋਂ ਪਹਿਲਾਂ ਆਪਣੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਵਿਸ਼ਵਾਸ ਦਵਾਉਣਾ ਕਿ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ। ਔਰ ਜੋ ਸੰਗਤ ਨੇ, ਬੀਐਸਪੀ ਦੇ ਵਰਕਰਾਂ ਨੇ ਬੜੇ ਜੋਸ਼ ਨਾਲ, ਉਤਸ਼ਾਹ ਨਾਲ ਸਵਾਗਤ ਕੀਤਾ, ਮੈਂ ਆਪਣੇ ਸਾਰੇ ਵਰਕਰਾਂ ਦਾ, ਸਾਰੀ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਾਓਗੇ ਕਿ ਪਾਰਟੀ ਦੇ ਕਿਹੜੇ ਮੁੱਦੇ ਹੁਣ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਤਾਂ ਵੈਸੇ ਵੱਡਾ ਹੈਗਾ, ਹੋਰ ਕਿਹੜੇ ਮੁੱਦੇ?
ਮੁੱਦੇ ਜਿਹੜੇ ਆ, ਦੇਖੋ, ਪੰਜਾਬ ਦੇ ਵਿੱਚ ਮੁੱਦਿਆਂ ਦੀ ਕੋਈ ਕਮੀ ਮੈਨੂੰ ਨਜ਼ਰ ਨਹੀਂ ਆਉਂਦੀ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ, ਇਹ ਵੀ ਪਹਿਲੀਆਂ ਸਰਕਾਰਾਂ ਵਾਲੇ ਹੀ ਪਾਪ ਕਰਦੀ। ਆਪ ਦੀ ਸਰਕਾਰ ਵੀ ਪਹਿਲੀਆਂ ਸਰਕਾਰਾਂ ਵਾਲੇ ਪਾਪ ਕਰ ਰਹੀ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਮੈਂ ਇਹ ਮਹਿਸੂਸ ਕਰਦਾ ਕਿ ਇਹਦੇ ਵਿੱਚ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ ਇੱਕ ਬੜਾ ਅੰਦੋਲਨ ਖੜ੍ਹਾ ਕਰਨ ਦੀ ਲੋੜ। ਮੈਨੂੰ ਬਹੁਤ ਤਕਲੀਫ ਹੁੰਦੀ ਆ ਜਦ ਇੱਕ ਮਾਂ ਦਾ ਜਵਾਨ ਪੁੱਤ ਚਿੱਟੇ ਨਾਲ ਮਰ ਜਾਂਦਾ ਹੈ, ਲੇਕਿਨ ਸੂਬੇ ਦੀ ਜਨਤਾ ਨੇ ਚਾਰੇ ਰਾਜਨੀਤਿਕ ਦਲਾਂ ਦੀਆਂ ਸਰਕਾਰਾਂ ਦੇਖ ਲਈਆਂ, ਉਹ ਡਰੱਗ ਮਾਫੀਏ ਦੇ ਨੈਟਵਰਕ ਨੂੰ ਤੋੜਨ 'ਚ ਫੇਲ ਹੋ ਗਈਆਂ, ਬਲਕਿ ਕਿਤੇ ਨਾ ਕਿਤੇ ਉਹਨਾਂ ਤੇ ਉਂਗਲਾਂ ਵੀ ਉੱਠਦੀਆਂ। ਇਸ ਕਰਕੇ ਨਸ਼ਿਆਂ ਦਾ ਮੁੱਦਾ, ਪੰਜਾਬ ਦੀ ਜਵਾਨੀ ਬਚਾਉਣ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਮਜ਼ਦੂਰ, ਵਪਾਰੀ ਜਿਹੜਾ ਬਈ ਛੋਟੇ ਛੋਟੇ ਦੁਕਾਨਦਾਰਾਂ ਦੇ ਅੱਗੇ ਜੀਐਸਟੀ ਵਾਲੇ ਖੜ੍ਹੇ ਕਰ ਦਿੱਤੇ, ਵਾਲ ਕੱਟਣ ਵਾਲਿਆਂ ਤੋਂ ਵੀ ਕਹਿੰਦਾ ਜੀਐਸਟੀ ਲੈ ਕੇ ਆਓ। ਆਮ ਆਦਮੀ ਦੀ ਸਰਕਾਰ ਐਸੀ ਸਰਕਾਰ ਨਿਕੰਮੀ ਸਾਬਤ ਹੋਈ ਆ ਕਿ ਜਿਹੜਾ ਵਿਚਾਰਾ ਵਾਲ ਕੱਟ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਛੋਟੀ ਮੋਟੀ ਦੁਕਾਨ ਕਰਕੇ, ਉੱਥੇ ਵੀ ਖੜ੍ਹੇ ਕਰ ਦਿੱਤੇ। ਤੋ ਇਸ ਕਰਕੇ ਬਹੁਤ ਅਨਿਆਂ ਹੋ ਰਿਹਾ। ਐਜੂਕੇਸ਼ਨ ਦੇ ਮੁੱਦੇ ਤੇ ਸਰਕਾਰ ਫੇਲ ਹੈ, ਹੈਲਥ ਸਰਵਿਸ ਦੇ ਮੁੱਦੇ ਤੇ ਸਰਕਾਰ ਫੇਲ ਹੈ, ਕਿਉਂਕਿ ਇਹ ਕਹਿੰਦੇ ਅਸੀਂ ਹੈਲਥ ਕ੍ਰਾਂਤੀ ਕਰ ਦਿੱਤੀ, ਐਜੂਕੇਸ਼ਨ ਦੀ ਕ੍ਰਾਂਤੀ ਕਰ ਦਿੱਤੀ। ਜੇ ਸਿਹਤ ਦੀ ਕ੍ਰਾਂਤੀ ਹੋ ਗਈ ਤਾਂ ਪੰਜਾਬ ਦਾ ਰਾਜ ਸਭਾ ਦਾ ਮੈਂਬਰ ਲੰਡਨ ਆਪਣੀਆਂ ਅੱਖਾਂ ਕਾਹਦੇ ਦਿਖਾਲਣ ਗਿਆ ਵੇ? ਤੋ ਝੂਠ ਆਮ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਇਹਨਾਂ ਹਸਪਤਾਲਾਂ 'ਚ ਚਲੇ ਜਾਓ, ਤੇ ਖੁਦ ਉਹਨਾਂ ਹਸਪਤਾਲਾਂ ਤੇ ਔਰ ਡਾਕਟਰਾਂ ਤੇ ਵਿਸ਼ਵਾਸ ਨਹੀਂ ਇਹਨਾਂ ਨੂੰ ਕਿ ਸਾਨੂੰ ਇਹ ਠੀਕ ਕਰ ਦੇਣਗੇ। ਮੁੱਖ ਮੰਤਰੀ ਸਾਹਿਬ ਬਿਮਾਰ ਹੋਏ, ਉਹ ਵੀ ਪ੍ਰਾਈਵੇਟ ਹਸਪੀਟਲ 'ਚ ਗਏ। ਤੋ ਇਹ ਇਹ ਸਾਬਤ ਕਰਦਾ ਕਿ ਸਿਹਤ ਜਨਤਕ ਖੇਤਰ ਦੀਆਂ ਸਿਹਤ ਸੇਵਾਵਾਂ ਉਹ ਜੋ ਪ੍ਰਚਾਰੀਆਂ ਜਾ ਰਹੀਆਂ ਉੱਦਾਂ ਦੀਆਂ ਨਹੀਂ ਹਨ। ਇਸੇ ਕਰਕੇ ਜਦ ਇਹਨਾਂ ਨੂੰ ਕੋਈ ਆਪ ਇਲਾਜ ਕਰਾਉਣ ਦੀ ਲੋੜ ਪੈਂਦੀ ਹੈ ਤਾਂ ਇਹ ਲੰਡਨ ਜਾਂ ਫਿਰ ਕੋਈ ਵਧੀਆ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂਦੇ ਆ। ਸੋ ਇਸ ਕਰਕੇ ਇਹੋ ਹਾਲ ਐਜੂਕੇਸ਼ਨ ਦਾ। ਕਹਿੰਦੇ ਅਸੀਂ ਐਜੂਕੇਸ਼ਨ ਦੀ ਕ੍ਰਾਂਤੀ ਕਰਤੀ, ਸਰਕਾਰੀ ਸਕੂਲਾਂ 'ਚ ਤਾਂ ਤੁਸੀਂ ਅਧਿਆਪਕ ਨਹੀਂ ਦੇ ਸਕੇ। ਬਿਨਾਂ ਅਧਿਆਪਕਾਂ ਤੋਂ ਕਿਹੜੀ ਵਿੱਦਿਅਕ ਕ੍ਰਾਂਤੀ ਸੰਭਵ ਹੈ? ਇਸ ਕਰਕੇ ਕਿਸਾਨ ਸੜਕਾਂ ਦੇ ਉੱਪਰ ਰੋਲੇ ਆ, ਇਹਨਾਂ ਨੇ ਕਿਸਾਨਾਂ ਦੀ ਫਸਲ ਰੋਲੀ ਆ। ਮੈਂ ਨਹੀਂ ਸਮਝਦਾ ਕਿ ਪੰਜਾਬ ਦੀ ਜਨਤਾ ਹੁਣ ਇਹਨਾਂ ਨੂੰ ਮਾਫ ਕਰੂਗੀ।
ਪ੍ਰਧਾਨ ਜੀ, ਪਾਰਟੀ ਨੇ ਪਹਿਲਾਂ ਵੀ ਜਦੋਂ ਸਰਕਾਰ ਬਣਦੀ ਜਾਂ ਪੰਜਾਬ ਦੇ ਵਿਧਾਨ ਸਭਾ ਦੇ ਇਲੈਕਸ਼ਨ ਵਿੱਚ ਇਹਨਾਂ ਦੇ ਨਾਲ ਗੱਠਜੋੜ ਕੀਤਾ ਜਾਂਦਾ। ਹੁਣ ਅੱਗੇ ਕੋਈ ਗੱਠਜੋੜ ਹੋਣਾ ਹੈ ਕਿ ਜਾਂ ਪਾਰਟੀ ਹੁਣ ਆਪਣੇ ਬਲਬੂਤੇ ਤੇ ਹੀ ਇਲੈਕਸ਼ਨ ਲੜੇਗੀ ਅੱਗੇ?
ਦੇਖੋ, ਸਾਡੀ ਡਿਊਟੀ ਜਿਹੜੀ ਆ ਉਹ ਜਾਤੀ ਦੇ ਆਧਾਰ ਤੇ ਤੋੜੇ ਹੋਏ ਸਮਾਜ ਨੂੰ ਜੋੜ ਕੇ ਇੱਕ ਸਮਾਜਿਕ ਗੱਠਜੋੜ ਤਿਆਰ ਕਰਨ ਦੀ। ਮੈਂ ਇਹ ਮਹਿਸੂਸ ਕਰਦਾ ਅੱਜ ਦੀ ਡੇਟ 'ਚ, ਬਾਕੀ ਕੱਲ੍ਹ ਨੂੰ ਪਤਾ ਨਹੀਂ, ਰਾਜਨੀਤੀ 'ਚ ਕੁਝ ਵੀ ਸੰਭਵ ਹੁੰਦਾ ਔਰ ਗੱਠਜੋੜ ਦੇ ਫੈਸਲੇ ਆਪਣੀ ਸਾਰੀ ਸਟੇਟ ਦੀ ਲੀਡਰਸ਼ਿਪ, ਵਰਕਰਾਂ ਤੋਂ ਫੀਡਬੈਕ ਲੈ ਕੇ, ਫਿਰ ਉਹ ਪਾਰਟੀ ਹਾਈ ਕਮਾਂਡ ਨੂੰ ਦੇ ਕੇ, ਸੈਂਟਰਲ ਐਗਜ਼ੀਕਿਊਟਿਵ ਕਮੇਟੀ 'ਚ ਬੈਠ ਕੇ ਫਿਰ ਫਾਈਨਲ ਫੈਸਲੇ ਹੁੰਦੇ। ਪਰ ਅੱਜ ਦੀ ਡੇਟ 'ਚ ਮੈਂ ਇਹ ਕਹਿਣਾ ਕਿ ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਖਾ ਲਏ, ਅਬ ਇਸ ਤੋਂ ਬੜਾ ਤਾਂ ਪਾਪ ਕੋਈ ਅਪਰਾਧ ਹੋ ਨਹੀਂ ਸਕਦਾ। ਤਾਂ ਮੈਂ ਤਾਂ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਉਹਨਾਂ ਨੂੰ ਸਜ਼ਾ ਦੇਣ ਲਈ ਤੁਸੀਂ ਬਹੁਜਨ ਸਮਾਜ ਪਾਰਟੀ ਤੇ ਭਰੋਸਾ ਕਰੋ, ਬੀਐਸਪੀ ਨਾਲ।
ਪ੍ਰਧਾਨਗੀ ਦੀ ਜ਼ਿੰਮੇਵਾਰੀ ਵਿੱਚ ਕੀ ਵਰਕਰਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਸੰਦੇਸ਼ ਦੇਣਾ?
ਮੈਂ ਵਰਕਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਤਕੜੇ ਹੋਵੋ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਨਵਾਂ ਪੰਜਾਬ ਉਸਾਰਨ ਦੀ ਮੈਂ ਪਾਣੀ ਚਾਹੁੰਦਾ ਔਰ ਪੰਜਾਬ ਜਿਸ ਸੰਕਟ ਨਾਲ ਜੂਝ ਰਿਹਾ ਔਰ ਉਹਦੇ ਲਈ ਜ਼ਿੰਮੇਦਾਰ ਜਿਹੜੀਆਂ ਰਾਜਨੀਤਿਕ ਧਿਰਾਂ ਆ, ਜਿਨ੍ਹਾਂ ਨੇ ਰਾਜ ਕੀਤਾ, ਉਹਦੇ ਵਿੱਚ ਆਮ ਪਾਰਟੀ ਆ, ਅਕਾਲੀ ਆ, ਬੀਜੇਪੀ ਆ, ਕਾਂਗਰਸ ਆ, ਕਿ ਬਈ ਤੁਸੀਂ ਉਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਦੇਖੋ, ਆਰਥਿਕ ਪੱਖੋਂ ਬਰਬਾਦ, ਸਰੀਰਕ ਪੱਖੋਂ ਬਰਬਾਦ, ਜ਼ਬਾਨੀ ਪੱਖੋਂ ਬਰਬਾਦ, ਕਿਸਾਨੀ ਪੱਖੋਂ ਬਰਬਾਦ, ਉਦਯੋਗ ਪੱਖੋਂ ਬਰਬਾਦ। ਤੋ ਇਹਨੂੰ ਅਗਰ ਮੁੜ ਕੇ ਆਬਾਦ ਕਰਨਾ ਹੈ ਤੋ ਸਾਰੇ ਪੰਜਾਬੀਆਂ ਨੂੰ ਔਰ ਬੀਐਸਪੀ ਦੇ ਵਰਕਰਾਂ ਨੂੰ ਮਿਲ ਕੇ ਇੱਕ ਸਾਂਝਾ ਅੰਦੋਲਨ ਉਸਾਰਨਾ ਪਏਗਾ।